ਏਦਾਂ ਐ ਘੁੰਮ ਗਈ ਉਹਦੇ ਵੱਲ ਨੂੰ, ਜਦੋਂ ਉਹਦੀ ਫੋਟੋ ਲੈ ਕੇ ਆਉਣੀ।
ਆਹੋ।
ਜਿੱਦਾਂ ਆਪਣੀ ਏਦਾਂ ਏਦਾਂ ਐ ਘੁੰਮ ਜਾਣਾ ਜਦੋਂ ਉਹਨੂੰ ਵਿੱਚ ਲੈ ਕੇ ਆਉਣਾ। ਉਹ ਵਿੱਚ ਆ ਗਈ ਮਗਰ।
ਅੱਛਾ ਅੱਛਾ। ਆਹੋ, ਤਾਂ ਆ ਗਈ ਵਿੱਚ।
ਹਾਂ, ਸੌਂਫ ਜਵੈਣ ਵਾਲੀ ਵੀ ਤੁਸੀਂ ਗੁੜ ਪਾਤਾ।
ਬਾਅਦ ਫੇਰ ਫੇਰ ਕੀ ਹੋਇਆ?
ਫੇਰ ਕੀ ਆ, ਗੁੜ 'ਚ ਵੀ ਪਾਉਂਦੇ ਆ ਲੋਕੀ, ਵੀ ਸੌਂਫ ਪਾਉਂਦੇ ਆ ਲੋਕੀ।
ਅੱਜ ਮੈਂ ਕਿੰਨੇ ਦਿਨਾਂ ਬਾਅਦ ਚਾਹ ਬਣਾਉਣ ਲੱਗੀ ਦੁਪਹਿਰ ਦੀ।
ਹਾਂ, ਤੂੰ ਚਾਹ ਬਹੁਤ ਘੱਟ ਬਣਾਉਂਦੀ ਆ।
ਨਹੀਂ ਤਾਂ ਮੰਮੀ ਨੇ ਲਾਇਆ ਹੁੰਦਾ।
ਚਾਹ ਜ਼ਿਆਦਾ ਮੈਂ ਹੀ ਬਣਾਉਂਦੀ ਆ। ਇਹ ਚਾਹ ਬਣਾਉਂਦੀ ਨੀ, ਬਹੁਤ ਘੱਟ ਬਣਾਉਂਦੀ ਹੈ ਚਾਹ।
ਮੈਂ ਉਹ ਘੱਟ ਨਹੀਂ।
ਤੇ ਚਾਹ ਦੀ ਡਿਊਟੀ ਮੇਰੀ ਹੁੰਦੀ ਆ, ਕਿਤੇ ਕਿਤੇ ਬਣਾਉਂਦੀ ਹੁੰਦੀ ਹੈ।
ਚਾਹ ਦੀ ਡਿਊਟੀ ਕਿਹੜਾ ਤਾਂ ਤੁਸੀਂ ਤੁਹਾਡੀ ਸੱਸ ਨੂੰ ਤੁਸੀਂ ਕੰਮ ਬੋਲੋਨੇ ਆ?
ਹੈਂ?
ਕਹਿੰਦੇ ਤੁਹਾਡੀ ਸੱਸ ਕੰਮ ਬਹੁਤ ਕਰਦੀ।
ਕਹਿੰਦੇ ਕੰਮ ਫੇਰ ਕਰਨਾ ਪੈਂਦਾ ਮਾੜਾ ਮੋਟਾ।
ਆਹੋ।
ਹੁਣ ਬਿਲਕੁਲ ਹੀ ਮੰਜੇ ਤੇ ਬਹਿ ਜਾਓ ਤਾਂ ਫਿਰ ਤਾਂ ਲੱਤਾਂ ਹੀ ਜੁੜ ਜਾਂਦੀਆਂ। ਕੰਮ ਤਾਂ ਕਰਨਾ ਹੀ ਪੈਂਦਾ।
ਮੰਮੀ ਸਾਡੀ ਤੋਂ ਬੈਠ ਨਹੀਂ ਹੁੰਦਾ ਜ਼ਿਆਦਾ ਟਾਈਮ। ਪਰ ਮੈਂ ਭਾਈ ਨੂੰ ਕਿਹਾ, ਮੈਂ ਕਿਹਾ ਧਨੀਆ ਤੂੰ ਪਾਇਆ ਨਹੀਂ ਕੱਲ।
ਆਹੋ, ਧਨੀਆ ਤੇ ਨਾਲ ਲਿਆਈਦਾ ਹੁੰਦਾ।
ਸਬਜ਼ੀ ਨਾਲ ਤਾਂ ਹੁੰਦਾ ਹੀ ਆਹ ਟੁੱਟੀ ਮੋਟਾ।
ਹਾਂ, ਅਸੀਂ ਤਾਂ ਹਰ ਵਾਰੀ ਧਨੀਆ ਲਈਦਾ ਹੁੰਦਾ ਸੀਗਾ, ਜਦੋਂ ਸਬਜ਼ੀ ਆਉਣਾ ਨਾਲ ਹੀ ਧਨੀਆ ਲੈ ਲੈਣਾ।
ਹਾਂ, ਆਹ ਕੁੜੀਆਂ ਲੜ ਪੈਂਦੀਆਂ ਸੀ ਤੇ ਸਬਜ਼ੀ ਨਾਲ ਧਨੀਆ ਦੇ।
ਆਹੋ। ਮੈਂ ਧਨੀਆ ਦੇ ਲੈ ਲਈਦੇ ਹੁੰਦਾ ਸੀਗਾ।
ਤੇ ਹੁਣ
ਕਈ ਤਾਂ ਕਹਿੰਦੇ ਪੂਰੀ ਗੁੱਛੀ ਵੀ ਲੈ ਲਾ ਜੀ।
ਹੈ
ਕਈ ਕਹਿੰਦੇ ਗੁੱਛੀ ਪੂਰੀ ਦੇਣੀ ਤੇ ਕਈ ਦੇ ਦਿੰਦੇ ਆ ਤਾਂ।
ਗੁੱਛੀ ਨੀ ਦਿੰਦੇ, ਕਹਿੰਦੇ ਉਹ ਪੈਸੇ ਦੋ ਗੁੱਛੀ ਦੇ।
ਹਾਂ, ਪੈਸੇ ਕਹਿੰਦੇ ਦੋ ਤਾਂ ਕਈ ਤਾਂ ਦੇ ਦਿੰਦੇ ਆ ਥੋੜਾ ਥੋੜਾ।
ਕਈ ਦਿੰਦੇ, ਕਈ ਨਹੀਂ।
ਸਬਜ਼ੀਆਂ ਵਾਲੇ ਦੇ ਦਿੰਦੇ ਆ ਤਾਂ, ਏਦਾਂ ਦੀ ਗੱਲ ਨਹੀਂ ਹੈਗੀ। ਕੰਮ ਦੀ ਗੱਲ ਇਹ ਹੀ ਆ ਵੀ ਬੰਦਾ ਚੱਲਦਾ ਫਿਰਦਾ ਚੰਗਾ ਰਹਿੰਦਾ ਆ। ਜੇ ਬੰਦਾ ਮੰਜੇ ਤੇ ਬਹਿ ਜਾਵੇ ਤਾਂ ਫੇਰ ਕੰਮ ਨਹੀਂ ਫੇਰ ਹੁੰਦਾ।
ਇਹ ਨਹੀਂ ਬੰਦਾ ਇਹ ਲੱਤਾਂ ਹੀ ਜੁੜ ਜਾਂਦੀਆਂ।
ਫੇਰ ਤਾਂ ਲੱਤਾਂ ਹੀ ਰਹਿ ਜਾਂਦੀਆਂ, ਬੰਦਾ ਕਹਿੰਦਾ ਮੰਜੇ ਤੇ ਬਹਿਣ ਜੋਗਾ ਰਵਾਂ ਮੈਂ। ਚੱਲਦਾ ਫਿਰਦਾ ਬੰਦਾ ਚੰਗਾ ਰਹਿੰਦਾ ਆ।
ਰੱਬ ਚੱਲਦਾ ਫਿਰਦਾ ਰੱਖੇ ਬਸ।
ਹਾਂ।
ਇੰਨਾ ਕੁ ਮੰਮੀ ਸਾਡਾ ਕੰਮ ਕਰ ਲੈਂਦੇ ਆ। ਤੇ ਤੁਹਾਡੀ ਸੱਸ ਬੜੀ ਚੰਗੀ ਆ, ਪੂਰਾ ਹੀ ਕੰਮ ਤੁਹਾਡਾ ਕਰ ਦਿੰਦੇ ਘਰ ਦਾ।
ਹਾਂ, ਬਹਿ ਨਹੀਂ ਜਾਣਾ।
ਪਹਿਲਾਂ ਪਹਿਲਾਂ ਅਸੀਂ ਸਵੇਰ ਨੂੰ ਜਿਹੜਾ ਸਾਰਾ ਕੰਮ ਨਿਬੇੜ ਕੇ ਘਰ ਦਾ।
ਹਾਂ,
ਹਾਂ, ਕੀ ਗੱਲ ਆ, ਤੈਨੂੰ ਕੀ ਚਾਹੀਦਾ? ਅੱਜ ਮੰਮੀ ਦਾ ਵੀ ਗਲਾ ਖਰਾਬ ਹੋਇਆ।
ਅੱਜ ਮੇਰੀ ਵੀ ਸਿਹਤ ਖਰਾਬ ਆ ਤੇ ਗਲਾ ਮੇਰਾ ਖਰਾਬ ਆ। ਤੇ ਅੱਜ ਸਵੇਰ ਦੀ ਮੈਂ ਉੱਠੀ ਨਹੀਂ, ਅਜੇ ਬੁਖਾਰ ਹੀ ਚੜਿਆ ਸੀਗਾ।
ਹਾਂ, ਅੱਜ ਸੁੱਤੇ ਸੀ।
ਸਾਰਾ ਦਿਨ ਲੰਮੀ ਪਈ ਰਹੀ।
ਮੇਰੀ ਚਾਹ ਰਿੱਝੀ ਜਾਂਦੀ ਆ।
ਚਾਹ ਬਣਾ ਲਾ ਤੂੰ।
ਗੁੜ ਵਾਲੀ ਚਾਹ।
ਚਾਹ ਇੱਧਰ ਬਣ ਗਈ ਆ, ਗੁੜ ਵਾਲੀ ਚਾਹ ਬਣ ਗਈ ਆ।
ਖੰਡ ਖੜਾ ਪਾਈ ਨੀ ਵਿੱਚ।
ਪਾਈ ਨੀ ਖੰਡ? ਲੈ ਲਾ।
ਚਿਰਾਂ ਚਾਹ ਬਣਾਈ।
ਚਾਹ ਗਈ ਬਣ ਤੇ ਹੁਣ ਪੀਵੋ ਬਹਿ ਕੇ।
ਹੁਣ ਆਪਾਂ ਪੀਵਾਂਗੇ। ਆ ਜਾਓ ਜਿਹਨੇ ਜਿਹਨੇ ਚਾਹ ਪੀਣੀ ਆ ਜਾਓ ਫਟਾਫਟ ਆ ਜਾਓ।
ਜਿਹਨੇ ਜਿਹਨੇ ਪੀਣੀ ਆ, ਆ ਜਾਵੋ ਫਟਾਫਟ।
ਜਿਹੜੇ ਜਿਹੜੇ ਨਹੀਂ ਚਾਹ ਪੀਂਦੇ ਉਹ ਵੀ।
ਤੇ ਗੁੜ ਵਾਲੀ ਚਾਹ ਬਣੀ ਆ।
ਹਾਏ, ਦੁੱਧ ਥੋੜਾ ਹੀ ਲੱਗਦਾ।
ਕੁੜੀ ਨੂੰ ਵੀ ਪਿਲਾਇਆ ਦੋ ਵਾਰ, ਤੈਨੂੰ ਪਿਲਾਇਆ ਕੁੜੀ ਨੂੰ, ਤੇ ਚਾਹ ਬਣੀ ਬਹੁਤ ਸੋਹਣੀ।
ਹੈਂ, ਜੇ ਹੁਣ ਚਾਹ ਚ ਪਾਤਾ ਕੁੜੀ ਨੇ ਫੇਰ ਪੀ ਪੀ ਲਿਆ ਤਾਂ
ਤੇ ਥੋੜਾ ਜਿਹਾ ਪਾ ਲੈਣਾ, ਹੁਣ ਤਾਂ ਪਿਲਾਤਾ ਉਹਨੂੰ। ਤੇ ਥੋੜਾ ਜਿਹਾ ਰੱਖ ਲਾ ਫੇਰ ਦੁਕਾਨ ਬੰਦੇ ਲਈ ਵੀ ਚਾਹ ਬਣਾਉਣੀ ਆ।
ਆ ਹੁਣ ਪਾ ਦੇ। ਆਹੋ, ਡੈਡੀ ਲਈ।
ਥੋੜਾ ਜਿਹਾ ਰੱਖ ਲਾ। ਇਸ ਕਰਕੇ ਕੰਮ ਕਰਨਾ ਮੈਨੂੰ ਬਹੁਤ ਚੰਗਾ ਲੱਗਦਾ ਆ, ਕਿਉਂਕਿ ਵਿਹਲੀ ਨਹੀਂ ਮੇਰੇ ਤੋਂ ਰਹਿ ਹੁੰਦਾ।
ਹਾਂ।
ਮੈਂ ਬਹਿੰਦੀ ਹੁੰਦੀ ਐਨ ਖਲਾਰਾ ਸਾਰਾ ਚੱਕ ਕੇ, ਖਲਾਰਾ ਨਹੀਂ ਪੈਣ ਦੇਣਾ।
ਹਾਂ।
ਜਿੱਦਾਂ ਆਪੂ ਰਹਿਣਾ ਸਵਾਰ ਕੇ, ਉਦਾਂ ਹੀ ਵਿਹੜਾ ਸਵਾਰ ਕੇ ਰੱਖਣਾ।
ਹਾਂ, ਮੰਮੀ ਆਪ ਵੀ ਸੂਟ ਤਿੰਨ ਤੇ ਤਿੰਨ ਬਦਲ ਲੈਂਦੇ, ਤਿੰਨ ਵਾਰੀ ਝਾੜੂ ਫੇਰਦਾ।
ਹਾਂ, ਤਿੰਨ ਵਾਰੀ ਝਾੜੂ ਫੇਰਦਾ, ਤਿੰਨ ਵਾਰੀ ਕੱਪੜੇ ਬਦਲ ਲਈਦੇ ਆ,
ਜਿੰਨੀ ਵਾਰੀ ਝਾੜੂ ਉਨੀ ਵਾਰੀ ਸੂਟ।
ਓਨੀ ਵਾਰੀ ਸੂਟ।
ਇਹ ਵੀ ਕਿਸੇ ਕਿਸੇ ਨੂੰ ਸ਼ੌਕ ਹੁੰਦਾ।
ਇਹ ਸ਼ੌਂਕ ਦੀ ਗੱਲ ਹੁੰਦੀ ਆ, ਕਿਸੇ ਕਿਸੇ ਨੂੰ ਹੁੰਦਾ ਸ਼ੌਂਕ, ਤੇ ਕਈਆਂ ਨੂੰ ਤਾਂ ਲਾਉਣਾ ਹੀ ਨਹੀਂ ਹੁੰਦੇ 10-10 ਦਿਨ, ਹਫ਼ਤਾ ਤਾਂ ਲਾਉਣਾ ਹੀ ਨਹੀਂ ਕਈਆਂ ਨੇ।
ਮੇਰੇ ਵਰਗੀ। ਨਹੀਂ, ਇੰਨਾ ਤਾਂ ਨਹੀਂ ਉਹਦਾ ਟਾਈਮ ਹੋਣੀ।
ਨਹੀਂ, ਤੂੰ ਤਾਂ ਨਹੀਂ ਪਾਉਂਦੀ, ਕਈ ਏਦਾਂ ਹੀ ਕਰਦੀਆਂ ਆ, ਹਫ਼ਤੇ ਬਾਅਦ ਲਾਉਂਦੀਆਂ ਜਾ ਕੇ, ਭਾਵੇਂ ਜਿੱਦਾਂ ਮਰਜ਼ੀ ਮੈਲੇ ਹੋਏ ਹੋਣ।
ਹਾਂ। ਸਾਨੂੰ ਤਾਂ ਹੈ।
ਮੈਂ ਦੂਜੇ ਦਿਨ ਮੈਨੂੰ ਤਾਂ ਚੰਗਾ ਨੀ ਲੱਗਦਾ ਏਦਾਂ।
ਦੂਜੇ ਦਿਨ ਕਿੱਥੋਂ ਤੁਸੀਂ 2 ਘੰਟੇ ਬਾਅਦ ਕਹੋ ਨਾਲੇ ਚਾਹ ਬਣਾਤੀ ਹੋਈ ਮੈਂ।
ਚਾਹ ਗਈ ਬਣ। ਤੂੰ ਪੀਣੀ ਚਾਹ ਪਿੰਡ?
ਲਓ ਜੀ, ਚਾਹ ਗਈ ਆ ਬਣ ਤੇ ਇੱਧਰ ਮੰਮੀ ਹੁਣੀ ਬਲੌਗ ਬਣਾਇਆ ਆ।
ਚਾਹ ਪੀ ਲਓ, ਗੁੜ ਵਾਲੀ ਉਹ ਵੀ।
ਤੇ
ਹੋਰ ਆ ਤਾਂ ਸਲਵਾਰ ਹੋਰ ਆ।
ਨਹੀਂ, ਪੁਰਾਣਾ ਤਾਂ ਨਹੀਂ ਲੱਗਦਾ।
ਸਲਵਾਰ ਹੈ ਨਾ ਨਾਲ ਇਹਦੇ, ਦੇਖੋ ਹੈਗੀ ਏਦਾਂ ਦੀ, ਏਦਾਂ ਦੀ ਹੈਗੀ ਦੇਖੋ।
ਸਲਵਾਰ ਹੈ ਨਹੀਂ। ਫਰੋਜੀ ਹੈ ਨਾ, ਫਰੋਜੀ ਮੈਂ ਤਾਂ ਨਹੀਂ ਆ ਗਈ। ਫਰੋਜੀ ਹੈਗੀ ਆ, ਹੈਗੀ ਆ, ਹੈਗੀ ਆ, ਹੈਗੀ ਆ।
ਹੈਗੀ, ਫੇਰ ਸਰ ਜਾਣਾ,
ਸੱਜ ਸੱਜਣਾ
ਫੇਰ ਸਰ ਜਾਣਾ ਹੈਗੀ ਆ ਤਾਂ।
ਹੈਗੀ ਆ।
ਲਓ ਜੀ, ਸੂਟ ਤੁਹਾਨੂੰ ਰੰਗ ਬਰੰਗੇ ਦੇਖਣ ਨੂੰ ਮਿਲਦੇ ਆ ਸਾਡੇ ਬਲੌਗ ਦੇ ਵਿੱਚ।
ਇਹ ਸਿਆਲਾਂ ਨੂੰ
ਸਤਰੰਗਾ ਬਲੌਗ ਆ ਸਾਡਾ।
ਸਤਰੰਗਾ ਵਲੋਗ।
ਸਿਆਲਾਂ ਨੂੰ ਪੈਣਾ, ਇਹ ਗਰਮੀਆਂ 'ਚ ਨਹੀਂ ਪੈਣਾ।
ਸਤਰੰਗੀ ਪੀਂਘ ਹੁੰਦੀ ਹੈ ਕਿ ਸਤਰੰਗਾ ਬਲੌਗ ਆ?
ਹੁਣ ਬਾਹਾਂ ਸੀ ਲੱਗਣ ਵਾਲੀ ਆ ਨਾ ਥੋੜੀ ਥੋੜੀ।
ਬਾਹਾਂ ਤੇ ਲੱਗਣ ਵਾਲੀ ਆ ਇੱਥੇ, ਲਾਉਣੀ ਆ ਲਾ ਦੇ।
7100 ਸੂਟ ਆ, 7100।
ਪਰ ਆਹ ਵਿੱਚ ਆਇਆ ਵਾ ਨਾ, ਆਹ ਹੁੰਦੇ ਵਿੱਚ।
ਲਾਉਣੀ ਪੈਣੀ ਹੈ। ਨਹੀਂ, ਇਹ ਉਹਨਾਂ ਕੱਲੀ ਸੂਈ ਨਾਲ ਲੱਗਣੀ ਹੈ।
ਉਹਨੇ ਸੀਤਾ ਕਿੱਦਾਂ ਹੋਊਗਾ ਯਾਰ, ਏਦਾਂ ਵਿੱਚ ਮੋਤੀ ਮੋਤੀ ਜਿਹਾ ਕਿੱਦਾਂ ਕਿੱਦਾਂ ਸੀਤਾ ਹੋਊਗਾ।
ਇਹਦੀ ਸੀ ਨਹੀਂ ਆ ਸੂਈ ਨਾਲ।
ਕੀ
ਇੰਨੇ ਕੁ ਦਾ ਕੀ ਹੁੰਦਾ?
ਲੱਗਦਾ ਪਤਾ ਫਰਕ ਇਹਦਾ?
ਲੱਗਦਾ ਤਾਂ ਹੈ ਨਹੀਂ ਫਰਕ ਕੁਛ।
ਉਦਾਂ ਹੀ ਮਾੜਾ ਮੋਟਾ ਹੁੰਦਾ ਹੀ ਆ।
ਨਹੀਂ ਲੱਗਦਾ ਨਾ। ਦਾਦੀ, ਇਹਨੂੰ ਥੱਲੇ ਬਿਠਾ ਦੋ। ਨਹੀਂ ਲੱਗਦਾ ਇੰਨਾ।
ਹੈਂ,
ਚੱਲ ਆ ਮਿਲ ਗਈ ਨਾਲ।
ਰਲ ਗਈ ਨਾਲ ਨਾਲ, ਮਾੜਾ ਮੋਟਾ ਤਾਂ ਹੁੰਦਾ ਹੀ ਆ।
ਜਿਹੜੇ ਸੂਟ ਨਹੀਂ ਚਾਹੀਦੇ ਬਾਹਰ ਕੱਢ ਕੇ ਅੱਗ ਲਾ ਦੋ ਉਹਨਾਂ ਨੂੰ।
ਲੈ।
ਲੈ ਹਾਏ ਹਾਏ, ਆਇਆ ਅੱਗ ਤੇ ਲਾਉਣੀ।
ਬਸ ਜਿਹੜੇ ਨਹੀਂ ਚਾਹੀਦੇ ਚੱਕ ਕੇ ਬਾਹਰ ਰੱਖੋ।
ਨਾਲ ਚੁੰਨੀ ਵੀ ਲੈ ਆਣੀ ਨਾਲੇ ਆਹ।
ਹਾਂ, ਚੁੰਨੀ ਵੀ ਹੈਗੀ ਨਾਲ ਨਾ। ਹਾਂ, ਰਲ ਗਈ ਚੁੰਨੀ।
ਚਲੋ ਜੀ, ਗੱਲ ਬਣ ਗਈ ਇੱਧਰ ਤਾਂ।
ਇੱਕ ਸੂਟ ਤਾਂ ਬਣ ਗਿਆ ਲਾਰ ਲੂ ਕੇ ਜਿਹੜੀ ਆ।
ਮੈਂ ਤੂੰ ਤਾਂ ਜ਼ਿੰਦਗੀ ਰੋਲਤੀ ਮੇਰੀ ਘਰ ਵਾਲੀ ਦੀ।
ਹੈਂ,
ਸਾਰਾ ਕੰਮ ਉਹਨੂੰ ਤੋਂ ਕਰਾਉਣੀ ਆ, ਆਪ ਨੂੰ ਹੱਥ ਵੀ ਲਾਉਣੀ ਕੰਮ ਨੂੰ।
ਕੰਮ ਉਹ ਤੇ ਕਰਾਉਣਾ, ਮੈਂ ਤਾਂ ਬੁੱਢੀ ਹੋ ਗਈ ਹੁਣ।
ਹਾਂ,
ਹੈਂ, ਉਹ ਤਾਂ ਜਵਾਨ ਜਾਨ।
ਦੇਖ ਤਾਂ ਹੈਂ, ਆਹ ਦੇਖ, ਇੱਧਰ ਚਾਹ ਰੱਖੀ ਆ, ਉਹ ਵੀ ਵਿਚਾਰੀ ਰੱਖ ਕੇ ਉੱਧਰ ਗਈ ਆ।
ਹੈਂ, ਆਹੋ, ਮੈਂ ਚਾਹ ਰੱਖੀ ਉੱਤੇ।
ਕੰਮ ਕਰ ਲਿਆ ਕਰ ਮਾਤਾ ਤੂੰ, ਬਸ ਸਾਰਾ ਦਿਨ ਬਾਹਰ ਰੈਸਟ ਤੇ ਰਹਿੰਦੀ ਹਰ ਟਾਈਮ ਮੰਜੇ ਦੇ ਨਾਲ ਹੀ।
ਕੰਮ ਮੈਂ ਬੁੱਢੀ ਆ, ਜਵਾਨ ਆ।
ਹੁਣ ਮਿਲਿਆ ਜਵਾਬ ਹੈ?
ਆਹੋ, ਕਿੰਨੇ ਬੁੱਢਿਆਂ ਦਾ ਕੰਮ ਹੁੰਦਾ।
ਉਹਦੇ ਵਿਚਾਰੀ ਦੇ ਹੱਥ ਕਾਲੇ ਕਰਤੇ ਕੰਮ ਕਰਾ ਕਰਾ ਕੇ।
ਵਿਚਾਰੇ ਦੇ ਹੱਥ ਵੀ ਕਾਲੇ ਹੋ ਗਏ।
ਹਾਂ,
ਮੰਮੀ, ਫੁੱਲੀਆਂ ਦੇਖੀਆਂ ਕਿੱਦਾਂ ਪੈਂਦੀਆਂ?
ਹੈਂ, ਆਹੋ, ਸਾਡੇ ਚੁੱਲ੍ਹੇ 'ਚ ਰਹਿੰਦੀ ਵਿਚਾਰੀ ਵਿਚਾਰੀ।
ਦੇਖ ਤਾਂ ਸਾਰੀ ਦਿਹਾੜੀ ਚੁੱਲ੍ਹੇ ਤੇ ਡਾਹ ਰੱਖਦੀ ਉਹਨੂੰ, ਨਾ ਕੋਈ ਸਿਲੰਡਰ ਨਾ ਕੁਛ।
ਫੁੱਲੀਆਂ ਨਾ ਪਾਓ, ਚੁੱਪ ਰਵੋ।
ਕਾਲੀ ਕਾਤੀ ਜਦੋਂ ਲਿਆਂਦੀ ਸੋਨੇ ਵਰਗੀ ਸੀਗੀ, ਇਹ ਤਾਂ ਪਿੱਤਲ ਬਣਾਤਾ।
ਸਾਰਾ ਦਿਨ ਵਿਚਾਰੀ ਚੁੱਲ੍ਹੇ 'ਚ ਰਹਿੰਦੀ ਬੜੀ।
ਇਹ ਤਾਂ ਪਿੱਤਲ ਦੇ ਭਾਂਡੇ ਵਰਗਾ ਮੂੰਹ ਬਣਾਤਾ ਇਹਦਾ।
ਮੰਮੀ, ਫੁੱਲੀਆਂ ਪਾਓ।
ਤੁਸੀਂ।
ਤੂੰ ਤਾਂ ਮਾਰਾ ਬਹੁਤ ਬੁਰਾ ਹਾਲ ਕੀਤਾ ਆਹ ਕੁੜੀ ਦਾ।
ਰੋਲ ਦਿੱਤੀ ਆ।
ਹਾਂ, ਰੋਲਤੀ।
ਰੋਲ ਦਿੱਤੀ ਵਿਚਾਰੀ।
ਹੀਰਿਆਂ ਵਰਗੀ ਨੂੰਹ ਸੀ ਤੇਰੀ, ਤੂੰ ਤਾਂ ਪਿੱਤਲ ਵਰਗੀ ਬਣਾਤੀ।
ਹਾਂ, ਸੋਨੇ ਵਰਗੀ ਸੀਗੀ, ਸਰਵਾ ਵਰਗੀ ਬਣ ਗਈ।
ਕੜਾਈ ਦੇ ਥੱਲੜਾ ਪਾਸੇ ਵਰਗਾ ਮੂੰਹ ਕਰਤਾ ਉਹਦਾ।
ਓਏ ਬੇਇੱਜ਼ਤੀ।
ਏਦਾਂ ਦਾ।